ਸਫਾਰੀ ਅਤੇ ਟਰਾਲੀ ਦੇ ਵਿਚਕਾਰ ਹੋਈ ਭਿਆਨਕ ਟੱਕਰ ਇੱਕ ਨੌਜਵਾਨ ਦੀ ਹੋਈ ਮੌਤ ਇੱਕ ਗੰਭੀਰ ਜ਼ਖਮੀ ਸਫਾਰੀ ਦੇ ਡੁੱਡੇ ਪਰ ਖੱਤੇ ਗੁਰਦਾਸਪੁਰ ਦੇ ਦੀਨਾ ਨਗਰ ਦੇ ਕਸਬਾ ਬਹਿਰਾਮ ਪੁਰ ਤੇ ਰਹਿਣ ਵਾਲੇ ਇੱਕ ਨੌਜਵਾਨ ਜੋ ਕਿ ਆਪਣੇ ਦੋਸਤਾਂ ਦੇ ਨਾਲ ਦੀਨਾ ਨਗਰ ਤੋਂ ਵਾਪਸ ਬਹਿਰਾਮਪੁਰ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਦੀਨਾ ਨਗਰ ਬਹਿਰਾਮਪੁਰ ਰੋਡ ਤੇ ਮਠੋਵਾਲ ਪਿੰਡ ਉਪਰ ਟਰਾਲੀ ਦੇ ਨਾਲ ਭਰੀ ਟਰਾਲੀ ਜਿਸ ਵਿੱਚ ਗੱਡੀ ਦੀ ਟੱਕਰ ਹੋਣ ਕਾਰਨ ਇੱਕ ਨੌਜਵਾਨ ਦੀ ਮੌਕੇ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਰੂਪ ਚ ਜ਼ਖਮੀ ਦੱਸਿਆ ਜਾ ਰਿਹਾ ਹੈ ਬਾਕੀ ਨੌਜਵਾਨਾਂ ਦੀ ਹਾਲਤ ਠੀਕ ਹੈ ਦੱਸ ਦਿੱਤੀ ਕਿ ਟੱਕਰ ਐਨੀ ਭਿਆਨਕ ਸੀ ਕਿ সাফਾਰੀ ਗੱਡੀ ਦੇ ਪ੍ਰਖੱਚੇ ਉੱਡ ਗਈ ਟਰਾਲੀ ਦਾ ਐਂਗਲ ਨੌਜਵਾਨ ਦੇ ਸਰੀਰ ਵਿੱਚ ਤਸੰਤ ਦੇ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਮ੍ਰਿਤਕ ਨੌਜਵਾਨ ਆਪਣੀਆਂ ਤਿੰਨ ਬੱਚਿਆਂ ਦਾ ਇਕਲੌਤਾ ਪਿਤਾ ਸੀ ਅਤੇ ਉਸ ਦੀ ਇੱਕ ਛੋਟੀ ਬੇਟੀ ਵੀ ਹੈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਮਿਲਿਆ ਜਦ ਤੀ ਮਤਲਬ ਬਾਠਵਾਲ ਕੰਢ ਲਾਗੇ ਨਾ ਇੱਕ সাফਾਰੀ ਗੱਡੀ ਤੇ ਕਰੈਕਟਰ ਟਰਾਲੀ ਦਾ ਐਕਸੀਡੈਂਟ ਹੈ ਇਹਦੇ ਚ ਇੱਕ ਵਿੱਚ ਗੱਡੀ ਦੇ ਵਿੱਚ ਨਾ 6 ਬੰਦੇ ਸਵਾਰ ਸੀਗੇ ਇਹਨਾਂ ਤੇ ਇੱਕ ਬੰਦੇ ਦੀ ਡੈਥ ਹੋ ਗਈ ਮੋਕੇ ਤੇ ਇੱਕ ਬੰਦਾ ਜਖਮੀ ਹੋਇਆ ਉਹਨੂੰ ਉੱਥੇ ਰੋਲ ਹਸਪਤਾਲ ਦਾਖੇ ਕਰਵਾ ਗਏ ਮਾਨੋ ਵਾਲੇ ਦਾ ਕੀ ਨਾਮ ਜਿਹਦੀ ਡੈਥ ਹੋਈ ਆ ਮਾਨੋ ਵਾਲਾ ਨਾਮ ਗੁਰਦੀਪ ਸਿੰਘ ਜੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬ੍ਰਾਂਡਪੁਰ ਦਾ ਰਹਿਣ ਤੇ ਜਿਹੜੇ ਘਟਨਾ ਵਿੱਚ ਕੀ ਦੱਸੇ ਜਾ ਰਹੇ ਆ ਗੱਡੀ ਕਿੱਧਰੋਂ ਆ ਰਹੀ ਸੀ ਟਰਾਲੀ ਕਿੱਧਰੋਂ ਜਾ ਰਹੀ ਸੀ ਗੱਡੀ ਜਿਹੜੀ ਇਹ ਨਾ ਇਹ ਆ ਰਹੀ ਬੀਨਾ ਨਗਰ ਵਾਲੀ ਸਾਈਡ ਤੋਂ ਆ ਰਹੀ ਤੇ ਇਹ ਟਰੈਕਟਰ ਟਰਾਲੀ ਅੰਦਰ ਬੀਨਾ ਨਗਰ ਵੱਲ ਚੱਲ ਤੇ ਉਹ ਇਹਨਾਂ ਟਰਾਲੀ ਦੇ ਉੱਤੇ ਗੱਡੀ ਟ੍ਰੈਲੀ ਹੁੰਦੀ ਨਾ ਉੱਤੇ ਇਕੱਠਾ ਲੱਦੀਆਂ ਸੀ ਮਰਾਲੀ ਵਾਲੀਆਂ ਉਹ ਮਨੋਜ ਜੋ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਉਹ ਗੱਡੀ ਦੇ ਵਿੱਚ ਵੱਜ ਗਈ ਵੈਕਟਰ ਲੰਘਿਆ ਟਰਾਲੀ ਪਿੱਛੋਂ ਵੱਜ ਗਈ ਐਂਗਲ ਵਿੱਚ ਵੱਜਾ ਤੇ ਸੁਜੀਤ ਜੀ ਕਿਹਨਾਂ ਤੋਂ ਇਹ ਗੱਡੀ ਚਲਾ ਰਹੀ ਸੀ ਪਿੱਛੋਂ ਹਾਂ ਜੀ ਇਹ ਡਰਾਈਵਰ ਚਲਾ ਰਿਆ ਸੀ ਜੀ ਟਰਾਲੀ ਚਾਲਕ ਫਰਾਗ ਹੋ ਗਿਆ ਜੀ ਮੌਕੇ ਮੌਕੇ ਤੋਂ ਫਰਾਗ ਹੋ ਗਿਆ ਸੀ ਉਦੋਂ ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇੱਕ ਬੰਦਾ ਹੈਗਾ ਸੁਲਤਾਨੀ ਦਾ ਹੈ ਕੋਈ ਮਾਮਲਾ ਦਰਜ ਹੋ ਗਿਆ ਜੀ ਮਾਮਲਾ ਦਰਜ ਕੋ ਬਿਆਨ ਲੈ ਘਰੇ ਇਹਨਾਂ ਦੇ ਜੀ ਕਰਦੇ ਨੇ ਜਿਹੜਾ ਟਰਾਲੀ ਦਾ ਵਦਾ ਹੋਇਆ ਉਹ ਲੋਏ ਦਾ ਐਂਗਲ ਸੀ ਉਹ ਅਜੇ ਵੀ ਗੱਡੀ ਦੇ ਵਿੱਚ ਮੌਜੂਦ ਹੈ ਤੁਸੀਂ ਦੇਖੀਏ ਇਹ ਗੱਡੀ ਉੱਥੇ ਜਾ ਕੇ ਹਾਂਜੀ ਹਾਂਜੀ ਉਹ ਫਸਿਆ ਪਿਆ ਐਂਗਲ ਉਹ ਅਜੇ ਵੀ ਮਤਲਬ ਮੇਨ ਕਾਰਨ ਇਹਦਾ ਉਹ ਟਰਾਲੀ ਦੇ ਨਾਲ ਟਕਰਾਣ ਦੀ ਮੌਤ ਹੋਈ ਹੈ ਹਾਂਜੀ ਟਕਰਾਣ ਦਾ ਹੈ ਨਾ ਜਿਹੜਾ ਐਂਗਲ ਗੱਡੀ ਦਾ ਵੱਜਿਆ ਟਰਾਲੀ ਦਾ ਐਂਗਲ ਵੱਜਿਆ ਗੱਡੀ ਦੇ ਵਿੱਚ ਠੀਕ ਹੈ ਜੀ ਉਹਦੇ ਨਾਲ ਮਤਲਬ ਜਿਹੜਾ ਹੋਇਆ ਸੋ ਇਡੀ ਓਵਰਲੋਡਿੰਗ ਹੈ ਟਰਾਲੀ ਦੇ ਨਾਲ ਤੇ ਕੀ ਕਾਰਵਾਈ ਜਰੀ ਕੀਤੀ ਜਾ ਰਹੀ ਹੈ ਜੀ ਦੇਖੋ ਜਿਹੜਾ ਸਾਡੇ ਧਿਆਨ ਚ ਕੋਈ ਆਉਂਦਾ ਤੇ ਜੰਨੇ ਚਲਾਉਣੇ ਕੱਟੇ ਆ ਰਹੇ ਆ કરી ਕਰ ਰਹੇ ਜਿਉਂ ਕੰਮ ਦੀ ਚਾਹਤ ਧੰਨਵਾਦ